ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜੋ Sri darbar sahib ਵਿਖੇ ਕੜਾਹ ਪ੍ਰਸਾਦ ਦੀ ਪਰਚੀ ਕੱਟੀ ਜਾਂਦੀ ਹੈ, ਉਸ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਦੋਂ ਦੋਸਤੋ maharaja ranjit singh ਦਾ ਰਾਜ ਸੀ, ਤਾਂ ਉਸ ਟਾਈਮ ਜੋ ਕੜਾਹ ਪ੍ਰਸਾਦ ਦੀ ਪਰਚੀ ਕੱਟੀ ਜਾਂਦੀ ਸੀ, ਉਸ ਦੀ ਜੋ ਮਾਇਆ ਹੁੰਦੀ ਸੀ, ਉਹ ਸ਼ਾਹੀ ਖਜ਼ਾਨੇ ਵੱਲੋਂ ਭੇਂਟ ਕੀਤੀ ਜਾਂਦੀ ਸੀ ਅਤੇ Sri darbar sahib ਵਿਖੇ maharaja ranjit singh ਦੇ ਰਾਜ ਦੀ ਚੜ੍ਹਦੀ ਕਲਾ ਅਤੇ ਸਲਾਮਤੀ ਦੀ ਅਰਦਾਸ ਵੀ ਕੀਤੀ ਜਾਂਦੀ ਸੀ। ਅਤੇ ਜਦੋਂ ਦੋਸਤੋ ਸਿੱਖ ਸੰਗਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਕੋਲ maharaja ranjit singh ਦੀਆਂ ਸਿੱਖੀ ਸਿਧਾਂਤਾਂ ਦੇ ਉਲਟ ਕੰਮਾਂ ਬਾਰੇ ਸ਼ਿਕਾਇਤ ਦਰਜ ਕੀਤੀ ਕਿ maharaja ranjit singh ਆਪਣੀ ਦਾੜ੍ਹੀ ਰੰਗਵਾ ਰਿਹਾ ਹੈ, ਤਾਂ ਦੋਸਤੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ ਇਹਨਾਂ ਗਲਤੀਆਂ ਬਾਰੇ maharaja ranjit singh ਤੋਂ ਸਪਸ਼ਟੀਕਰਨ ਮੰਗਿਆ। ਤਾਂ ਦੋਸਤੋ maharaja ranjit singh ਨੇ ਇਹਨਾਂ ਗੱਲਾਂ ਨੂੰ ਅਣਗੌਲਿਆ ਕਰ ਦਿੱਤਾ। ਤਾਂ ਦੋਸਤੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਹੁਕਮਨਾਮੇ ਜਾਰੀ ਕੀਤੇ। ਜੋ ਪਹਿਲਾ ਹੁਕਮਨਾਮਾ ਇਹ ਸੀ ਦੋਸਤੋ ਕਿ ਜੋ ਕੜਾਹ ਪ੍ਰਸਾਦ ਦੀ ਪਰਚੀ ਦੇ ਲਈ ਜੋ ਮਾਇਆ ਸ਼ਾਹੀ ਖਜ਼ਾਨੇ ਵੱਲੋਂ ਭੇਂਟ ਕੀਤੀ ਜਾਂਦੀ ਸੀ, ਉਸ ਨੂੰ ਬੰਦ ਕੀਤਾ ਜਾਵੇ, ਸੰਗਤਾਂ ਆਪਣੀ ਸਮਰੱਥਾ ਅਨੁਸਾਰ ਕੜਾਹ ਪ੍ਰਸਾਦ ਦੀ ਪਰਚੀ ਆਪ ਕਟਵਾਇਆ ਕਰਨਗੀਆਂ। ਅਤੇ ਦੂਜਾ ਹੁਕਮਨਾਮਾ ਇਹ ਸੀ ਦੋਸਤੋ ਕਿ ਜੋ Sri darbar sahib ਵਿਖੇ maharaja ranjit singh ਦੇ ਰਾਜ ਦੀ ਚੜ੍ਹਦੀ ਕਲਾ ਅਤੇ ਸਲਾਮਤੀ ਦੀ ਅਰਦਾਸ ਕੀਤੀ ਜਾਂਦੀ ਸੀ, ਉਹ ਬੰਦ ਕੀਤੀ ਜਾਵੇ। ਤਾਂ ਇਸ ਤੋਂ ਬਾਅਦ ਦੋਸਤੋ maharaja ranjit singh ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਦੇ ਨਾਲ ਰਾਬਤਾ ਕਾਇਮ ਕੀਤਾ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਦੋਸਤੋ maharaja ranjit singh ਨੂੰ ਜਵਾਬ ਦਿੱਤਾ ਕਿ ਹੁਣ ਇਹ ਤੇਰੇ ਅਤੇ ਮੇਰੇ ਵਿੱਚ ਦੀ ਗੱਲ ਨਹੀਂ ਰਹੀ, ਕਿ ਹੁਣ ਇਹ ਤੇਰੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਮਿਆਨ ਗੱਲ ਹੈ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਵੋ ਅਤੇ ਆਪਣੀ ਭੁੱਲ ਬਖਸ਼ਾਓ। ਤਾਂ ਦੋਸਤੋ ਜਦੋਂ maharaja ranjit singh ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਨਹੀਂ ਹੋਏ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ maharaja ranjit singh ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ। ਤਾਂ ਉਸ ਤੋਂ ਬਾਅਦ ਦੋਸਤੋ ਜਦੋਂ ਇੱਕ ਦਿਨ maharaja ranjit singh Sri darbar sahib ਦਰਸ਼ਨਾਂ ਦੇ ਲਈ ਆਏ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਦਰਸ਼ਨੀ ਦਰਵਾਜ਼ੇ ਅੱਗੇ ਕਿਰਪਾਨ ਲੈ ਕੇ maharaja ranjit singh ਦੇ ਅੱਗੇ ਖੜ੍ਹ ਗਏ ਅਤੇ ਉਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਵੋ, ਫਿਰ ਤੁਸੀਂ ਅੱਗੇ ਦਰਸ਼ਨਾਂ ਦੇ ਲਈ ਜਾ ਸਕਦੇ ਹੋ। ਤਾਂ ਦੋਸਤੋ maharaja ranjit singh ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋਸਤੋ ਉਹਨਾਂ ਨੂੰ 100 ਕੋੜੇ ਮਾਰਨ ਦੀ ਸਜ਼ਾ ਮਿਲੀ। ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਇਮਲੀ ਦੇ ਦਰਖਤ ਦੇ ਨਾਲ ਬੰਨ੍ਹਿਆ ਗਿਆ। ਦੋਸਤੋ maharaja ranjit singh ਦੀ ਸਿੱਖ ਧਰਮ ਪ੍ਰਤੀ ਸ਼ਰਧਾ ਭਾਵਨਾ ਨੂੰ ਦੇਖਦੇ ਹੋਏ ਸਿੱਖ ਸੰਗਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਇਹ ਸਜ਼ਾ ਨਾ ਦਿੱਤੀ ਜਾਵੇ। ਤਾਂ ਦੋਸਤੋ ਸਿੱਖ ਸੰਗਤਾਂ ਦੇ ਕਹਿਣ 'ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ maharaja ranjit singh ਨੂੰ ਕੋੜੇ ਨਹੀਂ ਮਾਰੇ। ਬਾਅਦ ਵਿੱਚ ਦੋਸਤੋ ਜਦੋਂ maharaja ranjit singh ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਗੱਲਬਾਤ ਕੀਤੀ ਕੜਾਹ ਪ੍ਰਸਾਦ ਦੀ ਪਰਚੀ ਦੀ ਮਾਇਆ ਲਈ ਅਤੇ maharaja ranjit singh ਦੇ ਰਾਜ ਦੀ ਸਲਾਮਤੀ ਲਈ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ akali baba phoola singh ਨੇ maharaja ranjit singh ਨੂੰ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਕਦੇ ਵਾਪਸ ਨਹੀਂ ਹੁੰਦੇ। ਤਾਂ ਉਸ ਤੋਂ ਬਾਅਦ ਦੋਸਤੋ ਜੋ Sri darbar sahib ਵਿਖੇ ਕੜਾਹ ਪ੍ਰਸਾਦ ਦੀ ਪਰਚੀ ਕੱਟੀ ਜਾਂਦੀ ਹੈ, ਜੋ ਕਿ ਦੋਸਤੋ ਅੱਜ ਵੀ ਨਿਰੰਤਰ ਜਾਰੀ ਹੈ, ਸੰਗਤਾਂ ਆਪਣੀ ਮਾਇਆ ਦੇ ਨਾਲ ਆਪਣੀ ਸਮਰੱਥਾ ਅਨੁਸਾਰ ਪਰਚੀ ਕਟਵਾਉਂਦੀਆਂ ਨੇ। ਤਾਂ ਇਹ ਸੀ ਦੋਸਤੋ Sri darbar sahib ਵਿਖੇ ਕੜਾਹ ਪ੍ਰਸਾਦ ਦੀ ਪਰਚੀ ਦਾ ਇਤਿਹਾਸ।
ਜੇ ਦੋਸਤੋ ਵੀਡੀਓ 'ਚ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel MAXTV ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।